Punjab press club Jalandhar ਦੇ ਵਿੱਚ ਸਾਰੇ ਜਿਹੜੇ ਪ੍ਰੈਸ ਵਾਲੇ ਵੀਰ ਆ, ਉਹਨਾਂ ਦੇ ਰੂਬਰੂ ਬੈਠੇ ਆ। ਮੈਂ ਧੰਨਵਾਦ ਕਰਦਾ ਸਾਰਿਆਂ ਦਾ। ਔਰ ਜਿਸ ਮਸਲੇ ਤੇ ਬੈਠੇ ਆ, ਉਹ ਮਸਲਾ ਬੜੀ ਸੰਜੀਦਤਾ ਦੇ ਨਾਲ ਲੈਣ ਵਾਲਾ ਵਾ ਔਰ ਵਾਚਣ ਵਾਲਾ ਵਾ ਕਿ ਪਿਛਲੇ ਦਿਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤਾਨਾਸ਼ਾਹੀ ਰਵੱਈਏ ਨਾਲ ਜਥੇਦਾਰਾਂ ਨੂੰ ਉਤਾਰਿਆ ਗਿਆ ਤੇ ਦਾਸ ਉਹਨਾਂ ਨੇ ਪਿਛਲੇ ਦਿਨੀ ਜਾ ਕੇ ਮੰਗ ਵੀ ਕੀਤੀ ਸੀ ਕਿ ਜਿਹੜੇ ਜਥੇਦਾਰਾਂ ਦਾ ਕਸੂਰ ਦੱਸਿਆ ਜਾਵੇ, ਐਗਜ਼ੈਕਟਿਵ ਕਮੇਟੀ ਜਿਨ੍ਹਾਂ ਨੇ ਜਥੇਦਾਰਾਂ ਨੂੰ ਕੱਢਿਆ, ਉਹਨਾਂ ਦਾ ਕਸੂਰ ਕੀ ਹੈ। ਇਹ ਇਕੱਲੀ ਸਾਡੀ ਜਥੇਬੰਦੀ ਦੀ ਮੰਗ ਨਹੀਂ ਗੀ, ਸਮੁੱਚੀਆਂ ਜ- ਸਿੱਖ ਜਥੇਬੰਦੀਆਂ ਦੀ ਮੰਗ ਆ, ਜਿਹਦੇ ਵਿੱਚ ਹੁਣ ਦਮਦਮੀ ਟਕਸਾਲ ਨੇ ਵੀ ਪਹਿਲ ਕਦਮੀ ਕੀਤੀ ਆ। ਕੱਲ੍ਹ ਨੂੰ ਜਿਹੜਾ ਅਠਾਈ ਮਾਰਚ ਦਾ ਪ੍ਰੋਗਰਾਮ ਰੱਖਿਆ ਗਿਆ ਵਾ, ਉਹਦੇ ਵਿੱਚ Punjab ਦੀਆਂ ਸਾਰੀਆਂ ਸਿੱਖ ਜਥੇਬੰਦੀਆਂ, ਸਮਾਜ ਸੇਵੀ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ ਔਰ ਸਮੁੱਚੀਆਂ ਨਾਨਕ ਨਾਮ ਲੇਵਾ ਸਾਧ ਸੰਗਤਾਂ ਨੂੰ ਅਪੀਲ ਕੀਤੀ ਹੈ ਕਿ ਅਠਾਈ ਤਰੀਕ ਨੂੰ ਹੁੰਮ ਹੁਮਾ ਕੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਸਾਹਮਣੇ ਪਹੁੰਚ ਕੇ ਉੱਥੇ ਵਾਹਿਗੁਰੂ ਦਾ ਜਾਪ ਹੋਊਗਾ ਔਰ ਇਹਨਾਂ ਤੋਂ ਇਹੋ ਗੱਲ ਪੁੱਛੀ ਜਾਊਗੀ ਕਿ ਜਥੇਦਾਰਾਂ ਦਾ ਕਸੂਰ ਕੀ ਸੀ। ਔਰ ਇਸ ਵਿਸ਼ੇ ਤੇ ਅਸੀਂ ਕਾਨਫਰੰਸ ਕਰ ਰਹੇ ਹਾਂ ਕਿ ਜਿਹੜਾ ਦਮਦਮੀ ਟਕਸਾਲ ਵੱਲੋਂ, ਜੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਸਮਾਜ ਸੇਵੀ ਜਥੇਬੰਦੀਆਂ ਵੱਲੋਂ ਔਰ ਪੰਥਕ ਧਿਰਾਂ ਵੱਲੋਂ ਜਿਹੜਾ ਪ੍ਰੋਗਰਾਮ ਦਿੱਤਾ ਗਿਆ ਵਾ, ਉਹਦੇ ਵਾਸਤੇ ਵੱਧ ਚੜ੍ਹ ਕੇ Punjab ਦੇ ਲੋਕ ਸਾਥ ਦੇਣ, ਕਿਉਂਕਿ ਜਥੇਦਾਰਾਂ ਨੇ Punjab ਦੇ ਲੋਕਾਂ ਦੇ ਹੱਕ ਦੇ ਵਿੱਚ ਫੈਸਲਾ ਸੁਣਾਇਆ ਸੀ ਔਰ ਮੌਕੇ ਦੇ ਜਿਹੜੇ ਹੁਕਮਰਾਨ ਆ, ਜਿਹੜਾ ਪੁਰਾਣੇ ਸਮੇਂ ਤੋਂ ਕਾਬਜ਼ ਆ ਬਾਦਲ ਟੋਲਾ, ਉਹਨਾਂ ਨੂੰ ਜਿਹੜਾ ਫਰਮਾਨ ਸੀ ਹਜ਼ਮ ਨਹੀਂ ਹੋਇਆ ਤੇ ਜਥੇਦਾਰਾਂ ਤੇ ਇਲਜ਼ਾਮ ਲਾ ਕੇ ਉਹਨਾਂ ਨੂੰ ਜਿਹੜਾ ਵਾ ਬਰਖਾਸਤ ਕੀਤਾ ਗਿਆ। ਤੇ ਅਸੀਂ ਪੁੱਛਿਆ ਸੀ ਵੀ ਜੇ ਜਥੇਦਾਰਾਂ ਨੇ ਕੌਮ ਦੀ ਗੱਲ ਕੀਤੀ ਆ, ਕੌਮ ਦੇ ਹਿੱਤਾਂ ਦੀ ਗੱਲ ਕੀਤੀ ਆ, Akaal Thakht Sahib ਦੀ ਮਾਨ ਮਰਯਾਦਾ ਦੀ ਗੱਲ ਕੀਤੀ ਆ, ਤਾਂ ਵੀ ਸਾਨੂੰ ਦੱਸੋ, ਜੇ ਕੋਈ ਹੋਰ ਉਹਨਾਂ ਦਾ ਕਸੂਰ ਹੈ ਤਾਂ ਵੀ ਦੱਸੋ। ਔਰ ਦਸ ਦਸ ਤਰੀਕ ਨੂੰ ਜਿਸ ਦਿਨ ਨਵੇਂ ਜਥੇਦਾਰ ਦੀ ਤਾਜਪੋਸ਼ੀ ਹੁੰਦੀ ਹੈ ਰਾਤ ਨੂੰ, ਉਸ ਦਿਨ ਵੀ ਦਸ ਤਰੀਕ ਨੂੰ ਤੇਜਾ ਸਿੰਘ ਹੁੰਦੀ ਹਾਲ ਦੇ ਸਾਹਮਣੇ ਵਾਹਿਗੁਰੂ ਦਾ ਜਾਪ ਕਰਕੇ ਦੋ ਘੰਟੇ ਬਹਿ ਕੇ ਗਿਆ ਸੀ। ਮੈਨੇਜਰ ਸਾਹਿਬ ਤੋਂ ਪੁੱਛਿਆ ਸੀ ਵੀ ਸਾਨੂੰ ਦੱਸਿਆ ਜਾਵੇ। ਉਹਨਾਂ ਕਿਹਾ ਜੀ ਇਹ ਜਿਹੜਾ ਕੰਮ ਆ ਸਾਡੇ ਸਕੱਤਰੇ ਦਾ, ਸਕੱਤਰੀ ਤੁਹਾਨੂੰ ਦੱਸ ਸਕਦੇ ਆ, ਤੇ ਪਰ ਉਹ ਅਨੰਦਪੁਰ ਸਾਹਿਬ ਉਹਨਾਂ ਦੀਆਂ ਡਿਊਟੀਆਂ ਲੱਗੀਆਂ, ਉੱਥੇ ਪਹੁੰਚੇ ਹੋਏ ਆ। ਉਪਰੰਤ ਅਸੀਂ ਹੋਲਾ ਮਹੱਲਾ ਮੱਦੇਨਜ਼ਰ ਰੱਖਦਿਆਂ ਅਸੀਂ ਪ੍ਰੋਗਰਾਮ ਨੂੰ ਡਿਲੇ ਕੀਤਾ ਸੀ ਔਰ ਉਹਦੇ ਤੋਂ ਬਾਅਦ ਦਮਦਮੀ ਟਕਸਾਲ ਵੱਲੋਂ, ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਹੋਰ ਸਿੱਖ ਜਥੇਬੰਦੀਆਂ ਵੱਲੋਂ ਪ੍ਰੋਗਰਾਮ ਦਿੱਤਾ ਗਿਆ ਤੇ ਅਸੀਂ ਇੱਕ ਵੱਖਰਾ ਪ੍ਰੋਗਰਾਮ ਨਾ ਕਰਨ ਦੇ ਹੁੰਦੇ ਹੋਏ ਵੀ ਅਸੀਂ ਵੱਖਰਾ ਪ੍ਰੋਗਰਾਮ ਨਹੀਂ ਕਰਨਾ, ਅਸੀਂ ਉਸ ਪ੍ਰੋਗਰਾਮ ਦੀ ਹਮਾਇਤ ਕੀਤੀ ਔਰ ਕੱਲ੍ਹ ਨੂੰ ਅਸੀਂ ਉਸ ਪ੍ਰੋਗਰਾਮ ਦੇ ਵਿੱਚ ਜਿਹੜਾ ਵਾ ਜਾ ਰਹੇ ਹਾਂ। ਜਿਹੜੀ ਗੱਲ ਅਸੀਂ ਦਸ ਤਰੀਕ ਨੂੰ ਪੁੱਛੀ, ਸਾਨੂੰ ਜਵਾਬ ਨਹੀਂ ਸੀ ਮਿਲਿਆ। ਦੁਬਾਰਾ ਅਸੀਂ ਉਸ ਗੱਲ ਪੁੱਛਣ ਵਾਸਤੇ ਫਿਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਵਿੱਚ ਜਾਵਾਂਗੇ, ਜਿੱਥੋਂ ਤਾਨਾਸ਼ਾਹੀ ਫਰਮਾਨ ਸੁਣਾਏ ਜਾਂਦੇ।
ਤੁਸੀਂ ਕੱਲ੍ਹ ਜਿਹੜਾ ਆਪਣੇ ਦਮ ਅ, ਦਮਦਮੀ ਸ- ਟਕਸਾਲ ਸਾਹਿਬ ਜਿਹੜੇ ਆਪਣੇ ਜਿਹੜਾ ਨੇ ਮੀਟਿੰਗ ਰੱਖੀ ਆ, ਉਹਦੇ ਵਿੱਚ ਤੁਸੀਂ ਹਿੱਸਾ ਲਓਗੇ ਜੀ?
ਬਿਲਕੁਲ ਜੀ, ਮੈਂ ਤੁਹਾਨੂੰ ਸਪਸ਼ਟ ਕਰ ਚੁੱਕਾ ਹਾਂ ਕਿ ਅਸੀਂ ਦਸ ਤਰੀਕ ਨੂੰ ਵੀ ਜਾ ਰਹੇ ਸੀ ਔਰ ਵਿੱਚ ਹੋਲਾ ਮਹੱਲਾ ਹੁੰਦਿਆਂ ਹੋਇਆਂ ਅਸੀਂ ਉਸ ਚੀਜ਼ ਨੂੰ ਡਿਲੇ ਕੀਤਾ ਔਰ ਹੁਣ ਅਸੀਂ ਉਹਨਾਂ ਸਿੱਖ ਜਥੇਬੰਦੀਆਂ ਦਾ ਹਿੱਸਾ ਬਣ ਕੇ ਉਹਨਾਂ ਦੇ ਨਾਲ ਜਾ ਰਹੇ ਹਾਂ।
ਹੂੰ।
ਔਰ ਅਸੀਂ ਇਹ ਇਹ ਗੱਲ ਜ਼ਰੂਰ ਕਹਿੰਦੇ ਹਾਂ ਕਿ ਅਸੀਂ ਇਸ ਟੋਲੇ ਤੋਂ ਇਹ ਗੱਲ ਪੁੱਛਾਂਗੇ ਕਿ ਉਹਨਾਂ ਦਾ ਕਸੂਰ ਕੀ ਹੈ, ਜਿੰਨਾ ਚਿਰ ਉਹ ਜਵਾਬ ਨਹੀਂ ਦਿੰਦੇ। ਔਰ ਨਾਲ ਦੀ ਨਾਲ ਇਹ ਗੱਲ ਹੈ ਕਿ ਸਾਰੀ ਕੌਮ ਸ਼੍ਰੀ Akaal Thakht Sahib ਨੂੰ ਸਮਰਪਿਤ ਆ ਤੇ ਇਸ ਟੋਲੇ ਨੇ ਸ਼੍ਰੀ Akaal Thakht Sahib ਨੂੰ ਚੈਲੰਜ ਕੀਤਾ ਵਾ। ਔਰ ਮੈਂ ਸਭ ਤੋਂ ਵੱਡੀ ਗੱਲ ਜਿਹੜੀ ਮੀਡੀਆ ਦੇ ਰੂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਪਿਛਲੇ ਟਾਈਮ ਤੋਂ, ਲੰਮੇ ਸਮੇਂ ਤੋਂ ਬੇਅਦਬੀਆਂ ਹੋਈਆਂ ਔਰ ਬਾਦਲ ਪਰਿਵਾਰ ਦੀ ਸਰਕਾਰ ਵੀ ਸੀ, ਫਿਰ ਸਰਕਾਰਾਂ ਆਈਆਂ, ਬੇਅਦਬੀਆਂ ਹੋਈਆਂ, ਮੁੱਦਾ ਬਣ ਗਿਆ ਵੋਟਾਂ ਮੰਗਣ ਦਾ। ਔਰ ਬਾਦਲ ਪਰਿਵਾਰ ਨੇ ਗਲਤੀਆਂ ਕਰਨ ਤੋਂ ਬਾਅਦ ਸ਼੍ਰੀ Akaal Thakht Sahib ਤੇ ਜਾ ਕੇ ਮਾਫੀਨਾਮਾ, ਮਾਫੀ ਮੰਗੀ ਔਰ ਗੁਨਾਹ ਕਬੂਲ ਕੀਤੇ। ਔਰ ਗੁਨਾਹ ਕਬੂਲ ਕਰਨ ਤੋਂ ਬਾਅਦ ਦੁਬਾਰਾ ਤੋਂ ਉਹ ਗੁਨਾਹ ਕੀਤਾ ਜਿਹਦੀ ਮਾਫੀ ਕੋਈ ਨਹੀਂ ਗੀ, ਕਿਉਂਕਿ ਜਿੱਥੋਂ ਜਾ ਕੇ ਮਾਫੀ ਮੰਗਣੀ ਸੀ ਸਿੱਧਾ ਮੱਥਾ ਉੱਥੇ ਲਾ ਲਿਆ। ਹੁਣ ਜਿਹੜਾ ਮੱਥਾ ਬਾਦਲ ਟੋਲੇ ਨੇ ਲਾਇਆ ਉਹ ਸ਼੍ਰੀ Akaal Thakht Sahib ਨਾਲ ਤੇ ਸਾਧ ਸੰਗਤ ਨਾਲ ਲਾਇਆ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਾਫੀ ਮਿਲਣੀ ਸੀ, ਸਾਧ ਸੰਗਤ ਤੋਂ ਮਾਫੀ ਮਿਲਣੀ ਸੀ। ਹੁਣ ਇਹਨਾਂ ਕੋਈ ਆਪਸ਼ਨ ਹੀ ਨਹੀਂ ਹੈਗੀ ਕਿ ਮਾਫ ਮਿਲ ਜਾਵੇ ਜਾਂ ਮਾਫ ਕੀਤੇ ਜਾਣ। ਔਰ ਮੈਂ ਕਹੂੰਗਾ ਕਿ ਇਹ ਜਿਹੜਾ ਤਾਨਾਸ਼ਾਹੀ ਫਰਮਾਨ ਵਾਲਾ ਟੋਲਾ ਵਾ, ਇਹਨਾਂ ਨੂੰ ਬਿਲਕੁਲ ਸਿੱਖ ਕੌਮ ਮੂੰਹ ਨਾ ਲਾਵੇ। ਔਰ ਜਿਹੜੇ ਸਿੱਖ ਜਥੇਬੰਦੀਆਂ ਛੋਟੀਆਂ ਛੋਟੀਆਂ ਧਿਰਾਂ ਬਣੀਆਂ ਹੋਈਆਂ ਵਾ, ਜਿਹੜੀ ਆਪਸੀ ਰੰਜਿਸ਼ ਵਾਲੀ ਲੜਾਈ ਲੜ ਰਹੀਆਂ ਵਾ, ਉਹਦੇ ਤੇ ਵੀ ਸਿੱਖ ਕੌਮ ਦੀਆਂ ਜਥੇਬੰਦੀਆਂ ਨੂੰ ਗੁਰੇਜ਼ ਕਰਨਾ ਚਾਹੀਦਾ ਵਾ। ਅਸੀਂ ਜਿਹੜੇ ਬੰਦੇ ਨੂੰ ਚੱਲ ਪਏ, ਸਾਡਾ ਇੱਕੋ ਮਨੋਰਥ ਬਣ ਗਿਆ ਕਿ ਇਹਨੂੰ ਪੰਥ ਚੋਂ ਛੇਕ ਦਿਓ, ਇਹਨੂੰ ਪੰਥ ਚੋਂ ਛੇਕ ਦਿਓ। ਇਹ ਚੀਜ਼ ਜਿਹੜੀ ਆ ਕਿਤੇ ਨਾ ਕਿਤੇ ਹਾਨੀਕਾਰਕ ਹੈ, ਕਿਉਂਕਿ ਜਿਹੜਾ ਗੁਨਾਹਗਾਰ ਆ ਉਹਨੂੰ ਤਾਂ ਛੇਕੋ, ਪਰ ਕਿਸੇ ਨੂੰ ਤਾਕਤ ਵਿੱਚ ਆ ਕੇ, ਪਾਵਰ ਵਿੱਚ ਆ ਕੇ ਤਾਨਾਸ਼ਾਹੀ ਰਵੱਈਏ ਨਾਲ ਪੰਥ ਚੋਂ ਕੱਢਣਾ, ਮੈਂ ਉਹਦਾ ਵੀ ਵਿਰੋਧ ਕਰਦਾ।
ਜਥੇਦਾਰ ਸਾਹਿਬ, ਬਾਦਲ ਪਰਿਵਾਰ ਪਿਛਲੇ ਸਮੇਂ ਤੋਂ, ਕਾਫੀ ਪਿਛਲੇ ਸਮੇਂ ਤੋਂ ਸੱਤਾ 'ਚ ਹੈ ਨਹੀਂ ਉਹ, ਮਗਰ ਫਿਰ ਵੀ SGPC ਤੇ ਉਹਨਾਂ ਦਾ ਪੂਰਾ ਸਿਸਟਮ ਹੈਗਾ। ਇਹਨੂੰ ਕੌ- ਇਹਨੂੰ ਇਹਨੂੰ ਕਿਸ ਤਰ੍ਹਾਂ ਠੀਕ ਕਰੋਗੇ?
ਮੈਂ ਪਿਛਲੇ ਦਿਨੀ ਮੈਂ ਪਿਛਲੇ ਦਿਨ ਇਹ ਇਹ ਇਹਨੂੰ ਠੀਕ ਕਰਨ ਦੀ ਗੱਲ ਤੁਸੀਂ ਰੱਖੀ ਹੈ ਨਾ, ਇਹਨੂੰ ਕੇਵਲ ਤੇ ਕੇਵਲ ਕੌਮ ਨੂੰ ਇਕੱਠੇ ਹੋਣਾ ਪਊਗਾ।
ਜੀ।
ਔਰ ਮੈਂ ਪਿਛਲੇ ਦਿਨਾਂ ਤੋਂ ਮੰਗ ਕਰਦਾ ਆ ਰਿਹਾ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਹੋਵੇ ਔਰ ਨਿਰੋਲ ਮੈਂਬਰ ਸ਼੍ਰੋਮਣੀ ਕਮੇਟੀ ਚੁਣ ਕੇ ਆਉਣ ਔਰ ਇੱਕ ਢਾਂਚਾ ਬਣੇ, ਸਿਧਾਂਤਿਕ ਢਾਂਚਾ, ਜਿਹਦੇ ਵਿੱਚ ਸਿੱਖਾਂ ਦੇ ਹਰ ਗੱਲ ਨੂੰ, ਹਰ ਪਹਿਲੂ ਨੂੰ ਵਧੀਆ ਤਰੀਕੇ ਨਾਲ ਵਾਚਿਆ ਜਾਵੇ। ਅੱਜ ਤਾਂ ਜਿੰਨੇ ਵੀ ਸ਼੍ਰੋਮਣੀ ਕਮੇਟੀ ਮੈਂਬਰ ਆ, ਉਹ ਤਾਂ ਸਾਰੇ ਸਮਝ ਲਓ ਨਾ ਹੋਇਆ ਵਰਗੇ ਆ।
ਉਹ ਸਾਰੇ ਬਾਦਲਾਂ ਦੇ ਹੀ ਹੈ ਜੀ, ਉਹ ਜ਼ਿਆਦਾ ਜ਼ਿਆਦਾਤਰ ਬਾਦਲਾਂ ਦੇ ਆ।
ਨਹੀਂ, ਬਾਦਲ ਬਾਦਲਾਂ ਦੇ ਵੀ ਨਹੀਂ ਰਹਿ ਗਏ, ਕਿਉਂਕਿ ਸੋਲਾਂ ਸਾਲ ਤੋਂ ਚੋਣ ਹੀ ਨਹੀਂ ਹੋਈ।
ਓਹੋ।
ਅੱਜ ਜੇ ਉਹ ਸਿਰਫ ਉੱਥੇ ਪ੍ਰਬੰਧ ਚਲਾਉਣ ਵਾਸਤੇ ਉਹਨਾਂ ਦਾ ਜਿਹੜਾ ਇੱਕ ਐਗਜ਼ੈਕਟਿਵ ਕਮੇਟੀ ਬਣਾਈ ਗਈ ਆ, ਆ ਜਿਹੜੇ ਫਰਮਾਨ ਸੁਣਾਏ ਜਾ ਰਹੇ ਨਾ, ਇਹ ਤਾਨਾਸ਼ਾਹੀ ਰਵੱਈਆ ਵਾ, ਇਹ ਕਿਸੇ ਸਿਆਸੀ ਦੇ ਕਹਿਣ ਤੇ ਸੁਣਾਏ ਜਾ ਰਹੇ ਆ। ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਬਾਦਲ ਪਰਿਵਾਰ ਆਪਣੇ ਮਨ ਚੋਂ ਇਹ ਭੁਲੇਖਾ ਕੱਢ ਦੇ, ਜਿਵੇਂ ਗੁਰੂ ਸਾਹਿਬ ਨੇ ਉਹਨਾਂ ਨੂੰ ਰਾਜਨੀਤੀ ਤੋਂ ਪਰੇ ਕਰ ਦਿੱਤਾ ਨਾ, ਹੁਣ ਇਹ ਕੁਰਸੀ ਇਹਨਾਂ ਕੋਲ ਰਹਿਣੀ ਨਹੀਂ ਗੀ, ਭਾਵੇਂ ਜਿੰਨੇ ਮਰਜ਼ੀ ਹੋਰ ਬਲਬਲੇ ਝੂਠੇ ਇਲਜ਼ਾਮ ਲਾ ਲਾ ਕੇ ਕੌਮ ਨੂੰ ਜੋ ਮਰਜ਼ੀ ਕਹੀ ਜਾਣ। ਸਾਰੀ ਉਮਰ ਇਹ ਆਰ ਐਸ ਐਸ ਦੇ ਵਿੱਚ ਰਹੇ, ਅੱਜ ਇਹ ਪੂਰੀ ਕੌਮ ਨੂੰ ਆਰ ਐਸ ਐਸ ਕਹਿ ਰਹੇ। ਸਾਰੀ ਉਮਰ ਉਹਨਾਂ ਦੇ ਵਿੱਚ ਰਹਿ ਕੇ ਵਜ਼ੀਰੀ ਹੰਢਾਈ ਹੈ। ਕੋਈ ਜਵਾਬ ਹੈਗਾ? ਹੈ ਕੋਈ ਜਵਾਬ ਇਹਨਾਂ ਕੋਲ? ਉਲਟਾ ਚੋਰ ਕੋਟ ਕੋ ਦਾਤੇ। ਤੁਸੀਂ ਯਾਰ ਖੁਦ ਕਸੂਰਵਾਰ ਜੋ।
ਇੱਕ ਦੱਸਿਓ ਕਿ ਜੋ ਸਿੱਖੀ ਦੇ ਅੱਜ ਹਾਲਾਤ ਆ, ਉਹਨਾਂ ਲਈ ਪਿਛਲੇ ਜਥੇਦਾਰ ਵੀ ਜ਼ਿੰਮੇਵਾਰ ਹੈਗੇ ਆ?
ਬਿਲਕੁਲ ਜੀ, ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿਉਂਕਿ ਭਾਈ ਗੁਰਦਾਸ ਜੀ ਦਾ ਕਥਨ ਆ, ਨੇਕੀ ਧਰਮ ਸਚਾਈ ਜੋ ਡਟ ਕੇ ਰਹਿੰਦੇ ਨੇ, ਮਰਿਆਂ ਤੋਂ ਵੀ ਮਗਰੋਂ ਲੋਕੀ ਚੰਗਾ ਕਹਿੰਦੇ ਨੇ। ਸੱਚ ਬੋਲਣਾ ਚਾਹੀਦਾ, ਸੱਚ ਬੋਲਣ ਚੋਂ ਗੁਰੇਜ਼ ਨਹੀਂ ਹੋਣਾ ਚਾਹੀਦਾ।
ਨਹੀਂ ਹੁਣ
ਮੈਂ ਕਹਿ ਮੈਂ ਜਿਹੜੀ ਗੱਲ ਤੁਸੀਂ ਮੈਨੂੰ ਸਵਾਲ ਕੀਤਾ ਉਹਦਾ ਜਵਾਬ ਦੇਣ ਲੱਗਾ ਹਾਂ ਕਿ ਜਥੇਦਾਰਾਂ ਨੂੰ ਇਹ ਫੈਸਲੇ ਬਹੁਤ ਚਿਰ ਪਹਿਲਾਂ ਲੈ ਲੈਣੇ ਚਾਹੀਦੇ ਸੀ।
ਹੂੰ ਹੂੰ ਹੂੰ
ਅੱਜ ਜਥੇਦਾਰਾਂ ਦੇ ਉੱਤੇ ਵੀ ਦਬਾਅ ਬਣਿਆ ਵਾ ਤੇ ਉਹਨਾਂ ਨੂੰ ਮਹਿਸੂਸ ਹੋਇਆ ਕਿ ਅਸੀਂ ਪਰੇਸ਼ਾਨ ਆ, ਸਾਨੂੰ ਹਰਾਸਮੈਂਟ ਕੀਤਾ ਜਾ ਰਿਹਾ। ਪਰ ਜਦੋਂ ਉਹਨਾਂ ਦੇ ਨਾਲ ਸੀ ਉਦੋਂ ਕੌਮ ਹਰਾਸਮੈਂਟ ਹੋ ਰਹੀ ਸੀ। ਉਹ ਕਹਿੰਦੇ ਨਾ ਜਦੋਂ ਸੇਕ ਆਪ ਨੂੰ ਲੱਗਦਾ ਫੇਰ ਪਤਾ ਲੱਗਦਾ ਸੇਕ ਹੈ ਕੀ ਹੈ। ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਜੇ ਅਸੀਂ ਕੌਮ ਨੂੰ ਬਚਾਉਣਾ ਵਾ, ਸਾਨੂੰ ਸਵਾਰਥ ਛੱਡਣੇ ਪੈਣੇ ਆ। ਜਥੇਦਾਰਾਂ ਤੋਂ ਇਲਾਵਾ ਹੋਰ ਵੀ ਜਥੇਬੰਦੀਆਂ ਹੈਗੀਆਂ ਵਾ ਜਿਨ੍ਹਾਂ ਦੇ ਸਵਾਰਥ ਹੀ ਨਹੀਂ ਪੂਰੇ ਹੁੰਦੇ। ਮੈਂ ਦਾਅਵਾ ਕਰਦਾ ਵਾਂ ਕਿ ਅੱਜ ਬਹੁਤ ਸਾਰੇ ਲੋਕ ਉਹ ਵੀ ਹੋਣਗੇ ਜਿਹੜੇ ਅੱਜ ਇਹਨਾਂ ਦਾ ਵਿਰੋਧ ਇਸ ਕਰਕੇ ਕਰ ਰਹੇ ਆ ਕਿ ਕਿਸੇ ਨਾ ਕਿਸੇ ਸਾਨੂੰ ਲਾਗੇ ਲਾ ਲੈਣ। ਇਹ ਸਪਸ਼ਟ ਆ, ਜਿਹੜੇ ਬੰਦੇ ਅੱਜ ਵਿਰੋਧ ਕਰਦੇ ਆ, ਕਿਸੇ ਟਾਈਮ ਤੇ ਸਾਡਾ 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 ਸਿੱਖਾਂ ਦਾ ਸਿਧਾਂਤ ਸੀ ਨਾ, ਉਹ ਸਿਧਾਂਤ ਬੜਾ ਉੱਚਾ ਸੀ ਕਿ ਸਾਨੂੰ ਨਵਾਬੀਆਂ ਵੀ ਸਰਕਾਰਾਂ ਵੱਲੋਂ ਦਿੱਤੀਆਂ ਗਈਆਂ ਸੀ, ਉਹਨਾਂ ਨੂੰ ਠੋਕਰਾਂ ਮਾਰੀਆਂ।
ਤੁਸੀਂ ਇਹ ਮੰਨਦੇ ਆ ਕਿ ਜਿਹੜੇ ਆਪਣੇ ਜਥੇਦਾਰ ਇਹਨਾਂ ਨੂੰ ਨਿਰਪੱਖ ਫੈਸਲੇ ਨਾਲ, ਸਿੱਖੀ ਸਿਧਾਂਤਾਂ ਅਨੁਸਾਰ ਫੈਸਲਾ ਲੈਣ ਕਰਕੇ ਸਜ਼ਾ ਮਿਲੀ ਆ?
ਬਿਲਕੁਲ ਜੀ ਬਿਲਕੁਲ, ਮੈਂ ਗੱਲ ਕਹਿਣ ਡਿਆ ਦੇਰ ਆਵੇ ਦਰੁਸਤ ਆਵੇ। ਤੁਸੀਂ ਹੁਣੇ ਸਵਾਲ ਕੀਤਾ ਸੀ, ਉਹਦਾ ਮੈਂ ਜਵਾਬ ਤੁਹਾਨੂੰ ਦੇ ਦਿੱਤਾ ਕਿ ਜੇ ਜਥੇਦਾਰਾਂ ਨੇ ਦੇਰੀ ਲਾਈ ਆ, ਪਰ ਫਿਰ ਵੀ ਸਵੇਰ ਦਾ ਭੁੱਲਿਆ ਸ਼ਾਮ ਨੂੰ ਕਰੇ ਜਾਂ ਉਹਨੂੰ ਭੁੱਲਿਆ ਨਹੀਂ ਕਹਿਣਾ ਚਾਹੀਦਾ। ਮੈਂ ਤੁਹਾਨੂੰ ਦੱਸ ਰਿਹਾ ਕਿ ਦੋ ਹਜ਼ਾਰ ਤਕਰੀਬਨ ਚੌਦਾਂ ਪੰਦਰਾਂ ਦੇ ਲਾਗੇ ਇੱਕ ਨਾਨਕ ਸ਼ਾਹ ਫਕੀਰ ਫਿਲਮ ਆਈ ਸੀ ਤੇ ਉਦੋਂ ਕੁ ਜਥੇਦਾਰ ਗਿਆਨੀ ਗੁਰਬਚਨ ਸਿੰਘ ਸੀ Akaal Thakht Sahib ਦੇ, ਤੇ ਮੈਂ ਉਹਨਾਂ ਦੇ ਕੋਲੋਂ ਮੰਗ ਪੱਤਰ ਲੈ ਕੇ ਗਿਆ। ਮੈਂ ਹੋਰ ਵੀ ਮਸਲਿਆਂ ਤੇ ਲੈ ਕੇ ਗਿਆ, ਜਿਵੇਂ ਬੰਦੀ ਸਿੰਘਾਂ ਦਾ ਮਸਲਾ ਸੀ, ਜਿਹੜੇ ਜੂਨ ਉੱਨੀ ਸੌ ਚੁਰਾਸੀ ਦੇ ਪਰਿਵਾਰ ਸੀ ਉਹਨਾਂ ਦਾ ਮਸਲਾ ਸੀ, ਸ਼ਹੀਦ ਪਰਿਵਾਰਾਂ ਦਾ ਮਸਲਾ ਸੀ ਔਰ ਉਹ ਫਿਲਮ ਦਾ ਵੀ ਮਸਲਾ ਸੀ। ਔਰ ਉਹ ਫਿਲਮ ਚਲੋ ਗੁਰੂ ਸਾਹਿਬ ਨੇ ਕਿਰਪਾ ਕੀਤੀ ਰੁਕ ਗਈ, ਨਹੀਂ ਰਿਲੀਜ਼ ਹੋਈ। ਔਰ ਉਹਦੇ ਵਿੱਚ ਜਥੇਦਾਰ ਸਾਹਿਬ ਨੇ ਮੈਨੂੰ ਇੱਕ ਗੱਲ ਕਹੀ ਵੀ ਤੂੰ ਬੁੱਧ ਸਿੰਘ ਸਾਡੇ ਕੋਲ ਆ ਜਾਂਦਾ ਵਾ, ਚਲੋ ਅਸੀਂ ਤੇਰੇ ਆਏ ਦੀ ਗੱਲ ਵੀ ਸੁਣਦੇ ਆ, ਪਰ ਕੌਮ ਸਾਥ ਨਹੀਂ ਦਿੰਦੀ। ਮੈਨੂੰ ਉਹ ਗੱਲ ਚੇਤੇ ਆਈ ਵੀ ਗੁਰਬਚਨ ਸਿੰਘ ਨੇ ਹੱਥ ਫੜ ਕੇ ਗੱਲ ਕਹੀ ਸੀ ਔਰ ਮੈਂ ਫਿਰ ਇਹ ਤਹੱਈਆ ਕਰ ਲਿਆ ਕਿ ਮੈਨੂੰ ਉਸ ਜਥੇਦਾਰ ਦੀ ਕਹੀ ਗੱਲ ਇੱਥੇ ਪੂਰੀ ਕਰਨੀ ਪੈਣੀ ਆ। ਮੈਂ ਅੱਜ ਪ੍ਰੈਸ ਦੇ ਜ਼ਰੀਏ ਗੱਲ ਕਹਿੰਦਾ ਵਾਂ, ਜਿੰਨਾ ਚਿਰ ਜਥੇਦਾਰਾਂ ਦਾ ਵਿਧੀ ਵਿਧਾਨ ਨਹੀਂ ਬਣਦਾ ਔਰ ਇਹਨਾਂ ਜਥੇਦਾਰਾਂ ਨੂੰ ਕਲੀਅਰ 'ਚ ਦੁਬਾਰਾ ਬਹਾਲ ਨਹੀਂ ਕੀਤਾ ਜਾਂਦਾ, ਅਸੀਂ ਦਿਨ ਰਾਤ ਲਾ ਕੇ ਪ੍ਰੋਟੈਸਟ ਕਰਾਂਗੇ। ਔਰ ਜਿਹੜਾ ਕੱਲ ਦਮਦਮੀ ਟਕਸਾਲ ਦਾ ਨਿਹੰਗ ਸਿੰਘ ਜਥੇਬੰਦੀਆਂ ਦਾ ਪ੍ਰੋਗਰਾਮ, ਉਹਦੇ ਵਿੱਚ ਫੁੱਲ ਹਮਾਇਤ ਕਰਾਂਗੇ। ਉਹਨਾਂ ਦਾ ਅਗਲਾ ਕੀ ਪ੍ਰੋਗਰਾਮ ਆ ਉਹ ਤਾਂ ਉਹ ਹੀ ਦੱਸ ਸਕਦੇ ਆ, ਪਰ ਸਾਡਾ ਅੱਜ ਅਸੀਂ ਪ੍ਰੈਸ ਦੇ ਜ਼ਰੀਏ ਗੱਲ ਕਹਿ ਦੇਣੀ ਚਾਹੁੰਦੇ ਆ ਕਿ ਜਿੰਨਾ ਚਿਰ ਅਸੀਂ ਜਥੇਦਾਰਾਂ ਦਾ ਰੁਤਬਾ ਬਹਾਲ ਨਹੀਂ ਕਰਾ ਲੈਂਦੇ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜਾ ਸੁਧਾਰ ਮੰਗਦੇ ਆ ਉਹ ਨਹੀਂ ਹੁੰਦਾ, ਅਸੀਂ ਇਹ ਲੜਾਈ ਅੱਜ ਤੋਂ ਜਾਰੀ ਕਰਦੇ ਆ, ਪਹਿਲਾਂ ਤੋਂ ਵੀ ਲੜ ਰਹੇ ਆ, ਪਰ ਅੱਜ ਅਸੀਂ ਐਲਾਨੀਆ ਲੜਾਈ ਲੜਾਂਗੇ।
ਸਰ, ਇੱਕ ਤੁਸੀਂ ਇਹ ਗੱਲ ਕੀਤੀ ਕੌਮ ਨੂੰ ਇਕੱਠੇ ਕਰਨ ਦੀ ਗੱਲ, ਤੁਹਾਡੇ ਤੋਂ ਪਹਿਲੇ ਵੀ ਕੁਝ ਘੰਟੇ ਪਹਿਲੇ ਸਰ ਇੱਕ ਹੋਰ ਜਥੇਬੰਦੀ ਆ ਇਸੇ ਮੁੱਦੇ ਤੇ ਕਾਨਫਰੰਸ ਕਰਕੇ ਗਏ ਆ, ਉਹਦੇ ਵਿੱਚ ਵੀ ਸਿੱਖਾਂ ਅੱਜ ਸਿੱਖੀ ਸਿੱਖ ਇੱਕ ਦੂਜੇ ਦਾ ਵੈਰੀ ਬਣਿਆ ਹੋਇਆ।
ਸਿੰਘ ਸਾਹਿਬ,
ਜਿਹੜੀ ਗੱਲ ਤੁਸੀਂ ਕਹੀ ਜਥੇਬੰਦੀਆਂ ਦੀ, ਮੈਂ ਸਤਿਕਾਰ ਕਰਦਾ, ਜਿਹੜਾ ਕੋਈ ਇਕੱਠਿਆਂ ਦੀ ਗੱਲ ਕਰਦੇ, ਮੈਂ ਹਮੇਸ਼ਾ ਤੋਂ, ਅੱਜ ਤੋਂ ਨਹੀਂ, ਮੈਂ ਕੌਮੀ ਇਨਸਾਫ ਮੋਰਚੇ 'ਚ ਵੀ ਇਕੱਠਿਆਂ ਹੋਣ ਦੀ ਗੱਲ ਕੀਤੀ ਸੀ, ਮੈਂ ਬਰਗਾੜੀ ਵਾਲੇ ਮਸਲੇ 'ਤੇ ਵੀ ਇਕੱਠੇ ਹੋਣ ਦੀ ਗੱਲ ਕੀਤੀ ਸੀ ਔਰ ਮੈਂ ਹੁਣ ਵੀ ਕਹਿੰਦਾ ਸਿੱਖ ਕੌਮ ਇਕੱਠੀ ਹੋਵੇ, ਪਰ ਸਿੱਖ ਕੌਮ ਤਾਂ ਇਕੱਠੀ ਹੋਣੀ ਆ ਜਿੰਨਾ ਚਿਰ ਅਸੀਂ ਆਪਣੇ ਸਵਾਰਥ ਨਹੀਂ ਛੱਡਦੇ। ਜੇ ਮੈਂ ਵੀ ਸਵਾਰਥ ਰੱਖ ਕੇ ਗੱਲ ਕਰੂੰਗਾ ਤੇ ਸਿੱਖ ਕੌਮ ਨਹੀਂ ਇਕੱਠੀ ਹੋਣੀ। ਔਰ ਮੈਨੂੰ ਇੰਨਾ ਭਰੋਸਾ ਵਾ ਵੀ ਜੇ ਮੈਂ ਸਵਾਰਥ ਨਹੀਂ ਰੱਖਦਾ ਤੇ ਮੈਂ ਦਿਲੋਂ ਅਰਦਾਸ ਕਰਦਾ ਵਾਂ ਤੇ ਉਹਦੇ ਘਰ ਅਰਦਾਸ ਮੇਰੀ ਪ੍ਰਵਾਨ ਹੋਣੀ ਆ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵਾਂ ਮੀਡੀਆ ਦੇ ਮਾਧਿਅਮ ਦੇ ਜ਼ਰੀਏ ਕਿ ਜਦੋਂ ਹੁਕਮਨਾਮੇ ਨਾਲ ਛੇੜਛਾੜ ਹੋਈ ਸੀ ਤੇ ਰਾਜਸਥਾਨ ਦੀਆਂ ਸਿੱਖ ਜਥੇਬੰਦੀਆਂ, ਬਾਹਰਲੀਆਂ ਸਟੇਟਾਂ ਦੀਆਂ ਸਿੱਖ ਜਥੇਬੰਦੀਆਂ ਨੇ ਮੈਨੂੰ ਇੱਕ ਸੱਦਾ ਪੱਤਰ ਭੇਜਿਆ ਸੀ ਕਿ ਤੁਸੀਂ ਜਥੇਦਾਰ ਸਾਹਿਬ ਨੂੰ ਦੇ ਕੇ ਆਓ, ਔਰ ਮੈਂ ਜਥੇਦਾਰ ਸਾਹਿਬ ਦੇ ਸਪੁਰਦ ਦੇ ਕੇ ਆਇਆ। ਜਥੇਦਾਰ ਸਾਹਿਬ ਬਾਹਰ ਗਏ ਸੀ, ਮੈਂ ਸਕੱਤਰੇ 'ਚ ਜਿਹੜਾ ਉਹ ਮੰਗ ਪੱਤਰ ਦੇ ਕੇ ਆਇਆ ਸੀ। ਅਸੀਂ ਉਸ ਦਿਨ ਹੀ ਇਹ ਗੱਲ ਕਹੀ ਸੀ ਕਿ ਜੇ ਹੁਕਮਨਾਮੇ ਨਾਲ ਛੇੜਛਾੜ ਹੋਈ, ਜੇ ਹੁਕਮਨਾਮਾ ਇਨ ਬਿਨ ਲਾਗੂ ਨਾ ਕੀਤਾ ਗਿਆ ਤੇ ਰਾਜਸਥਾਨ ਤੋਂ ਬਾਹਰਲੀਆਂ ਸਟੇਟਾਂ ਤੋਂ ਸਿੱਖ ਜਥੇਬੰਦੀਆਂ ਆ ਕੇ ਉੱਥੇ ਆ ਕੇ ਪ੍ਰੋਟੈਸਟ ਕਰਨਗੀਆਂ। ਔਰ ਇੱਕ ਤਰੀਕ ਵਾਲੇ ਦਿਨ ਰਾਜਸਥਾਨ ਤੋਂ, ਯੂਪੀ ਤੋਂ, ਹਰਿਆਣੇ ਤੋਂ ਸਿੱਖ ਜਥੇਬੰਦੀਆਂ ਨੇ ਆਣ ਕੇ ਪ੍ਰੋਟੈਸਟ ਵੀ ਕੀਤਾ। ਤੁਹਾਨੂੰ ਅੰਮ੍ਰਿਤਸਰ ਦੀਆਂ ਨਿਊਜ਼ ਮਿਲ ਜਾਣਗੀਆਂ ਇੱਕ ਮਾਰਚ ਦੀਆਂ। ਔਰ ਸ਼ਾਮ ਦੀ ਰਾਤ ਜਥੇਦਾਰ ਸਾਹਿਬ ਦਾ ਫੈਸਲਾ ਆ ਗਿਆ ਸੀ ਕਿ ਹੁਕਮਨਾਮਾ ਇਨ ਬਿਨ ਲਾਗੂ ਰਹੂਗਾ, ਪੁਰਾਣੀ ਭਰਤੀ ਜਿਹੜੀ ਸਾਰੀ ਬਰਖਾਸਤ ਕੀਤੀ ਜਾਊਗੀ ਔਰ ਨਵੀਂ ਭਰਤੀ ਨੂੰ ਜਿਹੜੀ ਹੈ ਤਵੱਜੋ ਦਿੱਤੀ ਜਾਊਗੀ। ਔਰ ਮੈਂ ਹੁਣ ਨਹੀਂ ਆਣ ਕੇ ਇੱਥੇ ਪ੍ਰੈਸ ਕਲੱਬ 'ਚ ਆ ਕੇ ਗੱਲ ਕਰ ਰਿਹਾ, ਮੈਂ ਪਿਛਲੇ ਜਦੋਂ ਤੋਂ ਮੈਂ ਸ਼੍ਰੋਮਣੀ ਕਮੇਟੀ ਛੱਡੀ ਆ, ਮੈਂ ਉਦੋਂ ਤੋਂ ਇਹ ਗੱਲ ਕਰ ਰਿਹਾ। ਔਰ ਇੱਕ ਗੱਲ ਮੈਂ ਸਪਸ਼ਟ ਕਰ ਦੇਣੀ ਚਾਹੁੰਦਾ ਵਾਂ ਕਿ ਸਿੱਖ ਕੌਮ ਤਾਂ ਬਚ ਸਕਦੀ ਹੈ ਜੇ ਅਸੀਂ ਸਵਾਰਥ ਛੱਡੀਏ ਤੇ। ਔਰ ਜੇ ਅੱਜ ਗੱਲ ਕਰੀਏ ਸਿੱਖ ਕੌਮ ਦਾ ਜੋ ਹਾਲਾਤ ਹੋਏ ਆ ਨਾ, ਉਹ ਸਾਡੇ ਸਵਾਰਥ ਨੇ ਕੀਤੇ ਆ, ਚਾਹੇ ਉਹ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੇ ਸਵਾਰਥ ਹੋਣ, ਚਾਹੇ ਉਹ ਬਾਦਲ ਪਰਿਵਾਰ ਦੇ ਸਵਾਰਥ ਹੋਣ, ਚਾਹੇ ਉਹ ਸਾਡੇ ਜਥੇਦਾਰਾਂ ਦੇ ਸਵਾਰਥ ਹੋਣ। ਜਿਸ ਦਿਨ ਅਸੀਂ ਸਵਾਰਥ ਤੋਂ ਮੁਕਤ ਹੋ ਗਏ, ਉਸ ਦਿਨ ਸਾਡਾ ਜਿਹੜਾ ਵਾ ਸਿੱਖ ਰਾਜ ਕਿਤੇ ਦੂਰ ਨਹੀਂ ਗਿਆ। ਸਿੱਖ ਰਾਜ ਅੱਜ ਵੀ ਹੈਗਾ ਵਾ। ਜੇ ਅਸੀਂ ਕਰੋੜਾਂ ਕਰੋੜਾਂ ਦੇ ਲੰਗਰ ਲਾ ਸਕਦੇ ਆ, ਕੀ ਗੱਲ? ਮੈਂ ਪਿਛਲੇ ਦਿਨ ਹੀ ਸ਼੍ਰੋਮਣੀ ਕਮੇਟੀ ਨੂੰ ਇਹ ਗੱਲ ਕਹੀ ਸੀ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਵੱਲੋਂ ਇੱਕ ਪਿੰਡਾਂ ਦੇ ਗ੍ਰੰਥੀ ਸਿੰਘਾਂ ਵਾਸਤੇ, ਇੱਕ ਪਿੰਡਾਂ ਦੇ ਰਾਗੀਆਂ ਢਾਡੀਆਂ ਵਾਸਤੇ ਇੱਕ ਵੱਖਰਾ ਬਜਟ ਪਾਸ ਕੀਤਾ ਜਾਵੇ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ, ਉਹਨਾਂ ਦੇ ਬੱਚਿਆਂ ਦੀ ਦਵਾਈ ਦਾ, ਕਿਉਂਕਿ ਗੁਰੂ ਦੀ ਗੋਲਕ ਗਰੀਬ ਦਾ ਮੂੰਹ ਆ। ਪਰ ਇੱਥੇ ਕੀ ਆ? ਗੁਰੂ ਦੀ ਗੋਲਕ ਤੇ ਅਮੀਰ ਦਾ ਮੂੰਹ ਹੈ। ਇਹ ਇਹ ਗੁਰੂ ਦੀ ਗੋਲਕ ਦਾ ਜਿਹੜਾ ਇਹਨਾਂ ਨੇ ਗਲਤ ਇਸਤੇਮਾਲ ਕੀਤਾ, ਆਉਣ ਵਾਲੇ ਸਮੇਂ ਵਿੱਚ ਅਸੀਂ ਉਹਦਾ ਵੀ ਜਾਰੀ ਪੜਚੋਲ ਕਰਾਂਗੇ। ਇਹਨਾਂ ਨੇ ਕਿਹਦੀਆਂ ਰੈਲੀਆਂ 'ਚ ਕਿੰਨਾ ਖਰਚਾ ਕੀਤਾ ਸੀ, ਆਰਟੀਆਈ ਪਾ ਕੇ ਇਹਨਾਂ ਤੋਂ ਮੰਗ ਕਰਾਂਗੇ, ਨਹੀਂ ਤੇ ਸਾਨੂੰ ਪ੍ਰੋਟੈਸਟ ਕਰਕੇ। ਸਾਡੀ ਲੜਾਈ ਇੰਨੀ ਕੁ ਨਹੀਂ ਗੀ ਵੀ ਅਸੀਂ ਜਥੇਦਾਰਾਂ ਤੱਕ, ਅਸੀਂ ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਅਕਾਲੀ ਦਲ ਔਰ ਸ਼੍ਰੀ Akaal Thakht Sahib ਦੀ ਜਿਹੜੀ ਅੱਜ ਇਹ ਮਾਨ ਮਰਜ਼ਾਦਾ ਨੂੰ ਠੇਸ ਪਹੁੰਚਾ ਰਹੇ ਆ, ਉਹਨੂੰ ਸਦਾ ਲਈ ਸ਼੍ਰੀ Akaal Thakht Sahib ਨੂੰ ਸਮਰਪਿਤ ਆ। Punjab ਦਾ, ਦੇਸ਼ ਦਾ, ਵਿਦੇਸ਼ ਦਾ ਹਰ ਇੱਕ ਸਿੱਖ Akaal Thakht Sahib ਨੂੰ ਸਮਰਪਿਤ ਆ। ਇਹੋ ਜਿਹੇ ਲੋਕਾਂ ਦਾ ਜਿਹੜਾ ਵਾ, ਜੇ ਇਹ ਬਿਲਕੁਲ ਨਹੀਂ ਗੁਰੇਜ਼ ਕਰਨਗੇ ਤੇ ਸਾਨੂੰ ਜਿਹੜਾ ਵੀ ਰਾਹ ਅਪਣਾਉਣਾ ਪਿਆ, ਉਹ ਅਸੀਂ ਸਿਧਾਂਤਾਂ ਦੇ ਮੁਤਾਬਕ, ਗੁਰਮਰਜ਼ਾਦਾ ਦੇ ਮੁਤਾਬਕ ਅਸੀਂ ਅਪਣਾਵਾਂਗੇ।
ਸਿੰਘ ਸਾਹਿਬ, ਇੱਕ ਲਾਸਟ ਸਵਾਲ ਹੈ, ਇੱਕ ਲਾਸਟ ਸਵਾਲ ਹੈ ਸਿੰਘ ਸਾਹਿਬ।
ਸਰ, ਇੱਕ ਸਵਾਲ ਹੈ ਕਿ ਇਹ
ਕੱਲ੍ਹ ਜਿਹੜਾ ਉਲੀਕਿਆ ਗਿਆ ਪ੍ਰੋਗਰਾਮ ਅਲੱਗ-ਅਲੱਗ ਜਥੇਬੰਦੀਆਂ ਵੱਲੋਂ, ਪੰਥਕ ਜਥੇਬੰਦੀਆਂ ਵੱਲੋਂ, ਇਹ ਸਭ ਤਾਂ ਇਕੱਠੇ ਹੋ ਜਾਣਗੇ। ਆਮ ਜਿਹੜਾ ਸਿੱਖ ਹੈਗਾ, ਸਿੱਖ ਕੌਮ ਦੇ ਵਿੱਚ ਜਿੰਨੇ ਵੀ ਲੋਕ, ਉਹਨਾਂ ਨੂੰ ਕੀ ਅਪੀਲ ਹੈ ਤੁਹਾਡੀ?
ਮੇਰੀ ਇਹ ਅਪੀਲ ਆ ਕਿ ਜਿਹੜਾ ਸਿੱਖ ਜਥੇਬੰਦੀਆਂ ਵੱਲੋਂ ਪ੍ਰੋਗਰਾਮ ਉਲੀਕਿਆ ਗਿਆ ਨਾ, ਉਹਦੇ ਵਿੱਚ ਕੁਝ ਸਵਾਰਥੀ ਲੋਕ ਉਸ ਚੀਜ਼ ਨੂੰ ਵੱਖਰੀ ਦਿੱਖ ਦੇ ਰਹੇ ਆ। ਮੈਂ ਸਿੱਧਾ ਜਿਹਾ ਕਹੂੰ, ਜਿਨ੍ਹਾਂ ਦੀ ਜ਼ਮੀਰ ਮਰ ਜਾਂਦੀ ਨਾ, ਉਹਨਾਂ ਦੀ ਜਗੀਰ ਦਾ ਕੋਈ ਫਾਇਦਾ ਨਹੀਂ ਗਾ। ਅੱਜ ਉਹ ਲੋਕ ਪਿਛਲੀਆਂ ਗੱਲਾਂ ਨੂੰ ਚੁੱਕ ਕੇ ਉਸ ਇਸ ਪ੍ਰੋਗਰਾਮ ਨੂੰ ਇਹ ਰੰਗਤ ਦੇ ਰਹੇ ਆ ਜੀ ਇਹ ਤਾਂ ਸਿਆਸੀ ਪ੍ਰੋਗਰਾਮ ਆ। ਜਿਹੜੇ ਬੰਦਿਆਂ ਨੇ ਸਾਰੀ ਉਮਰ ਸਿਆਸਤਦਾਨਾਂ ਦਾ ਪਾਣੀ ਭਰਿਆ, ਉਹ ਅੱਜ ਸਿੱਖਿਆ ਦੇਣਗੇ? ਇਹ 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 ਪ੍ਰੋਗਰਾਮ ਜਿਹੜਾ ਸਮੁੱਚੀ ਕੌਮ ਦਾ ਵਾ, ਜਿਹੜਾ ਹੁਕਮਨਾਮਾ ਲਾਗੂ ਕਰਾਉਣ ਦੀ ਮੰਗ ਸੀ, ਉਹ ਸਮੁੱਚੀ ਕੌਮ ਦੀ ਸੀ। ਇਸ ਕਰਕੇ ਇਹਦੇ ਵਿੱਚ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਮੈਂ ਅਪੀਲ ਕਰਦਾ ਵਾਂ Punjab ਸਰਕਾਰ ਨੂੰ ਵੀ ਕਿ ਇਹ ਜਿਹੜਾ ਪ੍ਰੋਟੈਸਟ ਆ, ਇਹਦੇ ਵਾਸਤੇ ਬਹੁਤ ਸਾਰੇ ਸ਼ਰਾਰਤੀ ਅਨਸਰਾਂ ਦੀ ਵਿਉਂਤਬੰਦੀ ਵੀ ਬਣੀ ਜਾ ਰਹੀ ਹੋਊਗੀ, ਪਰ ਉਸ ਜਿਹੜਾ ਸਿੱਖਾਂ ਦੇ ਜੋ ਭਾਵਨਾ ਅਨੁਸਾਰ ਉਹ ਮਾਰਚ ਕੱਢਿਆ ਜਾ ਰਿਹਾ ਵਾ ਵੀ ਅਸੀਂ ਜਾ ਕੇ ਉੱਥੇ ਵਾਹਿਗੁਰੂ ਦਾ ਜਾਪ ਕਰਨਾ ਵਾ, ਉਹਦੇ ਵਿੱਚ Punjab ਸਰਕਾਰ ਨੂੰ ਵੀ ਜਿਹੜਾ ਵਾ ਯੋਗਦਾਨ ਪਾਉਣਾ ਚਾਹੀਦਾ, ਉਹਨਾਂ ਦਾ ਵੀ ਫਰਜ਼ ਬਣਦਾ ਵਾ। ਕੇਵਲ ਇਕੱਲਾ ਸਰਕਾਰਾਂ ਦਾ ਇਹ ਫਰਜ਼ ਨਹੀਂਗਾ ਕਿ ਅਸੀਂ ਗੱਦੀ ਲਈ ਤੇ ਮੱਥਾ ਟੇਕ ਕੇ ਦਰਬਾਰ ਸਾਹਿਬ ਆ ਗਏ, ਗੱਲ ਸਿਧਾਂਤਾਂ ਦੀ ਵੀ ਹੋਣੀ ਚਾਹੀਦੀ ਹੈ।
ਇੱਕ ਮਿੰਟ, ਇੱਕ ਮਿੰਟ, ਕੱਲ੍ਹ ਦੇ ਮੀਟਿੰਗ ਦੇ ਵਿੱਚ ਤੁਸੀਂ ਇਹ ਸਵਾਲ ਉਠਾਓਗੇ ਕਿ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੰਮਾ ਅੱਜ ਤੱਕ ਬਾਦਲਾਂ ਦੇ ਨਾਲ ਹੀ ਖੜੇ ਰਹੇ ਸਰਕਾਰ ਨਾਲ। ਪਹਿਲਾ ਮੌਕਾ ਹੈ ਕਿ ਉਹਨਾਂ ਨੇ ਇਹ ਸਿੱਖੀਜ਼ਮ ਦੇ ਉੱਤੇ ਸਵਾਲ ਖੜਾ ਕੀਤਾ। ਕੱਲ੍ਹ ਇਹ ਸਵਾਲ ਖੜਾ ਹੋਏਗਾ?
ਮੈਂ ਤੁਹਾਨੂੰ ਦੱਸ ਰਿਹਾ ਜੀ, ਜਿਹੜਾ ਤੁਸੀਂ ਸਵਾਲ ਕੀਤਾ ਤਾਂ ਮੈਂ ਬੜਾ ਵਿਸਤਾਰ ਰੂਪ ਜਵਾਬ ਦਊਂਗਾ ਔਰ ਸਪਸ਼ਟ ਕਰੂੰਗਾ, ਮੈਂ ਕੋਈ ਗੋਲ ਮੋਲ ਜਵਾਬ ਨਹੀਂ ਦਊਂਗਾ। ਦਮਦਮੀ ਟਕਸਾਲ ਉਹ ਸੰਸਥਾ ਵਾ ਬਾਬਾ ਦੀਪ ਸਿੰਘ ਤੋਂ ਲੈ ਕੇ, ਮੈਂ ਇਹ ਸਾਖੀ ਨਹੀਂ ਸੁਣਾਉਣ ਲੱਗਾ, ਮੈਂ ਤੁਹਾਡੇ ਸਵਾਲ ਦਾ ਜਵਾਬ ਦੇਣ ਲੱਗਾ। ਅਹਿਮਦ ਸ਼ਾਹ ਅਬਦਾਲੀ ਆਇਆ, ਮੈਂ ਤੁਮਾ ਤੱਕ ਨਹੀਂ, ਅਸੀਂ ਅਸੀਂ ਜੜ ਤੋਂ ਚੱਲਾਂਗੇ।
ਨਹੀਂ, ਸਿਰਫ ਧੁੰਮਾ ਤੱਕ ਹੀ ਰੱਖੋ ਗੱਲ।
ਵੇਖੋ, ਮੈਂ ਕਿਸੇ ਮੈਂ ਮੈਂ ਤੁਹਾਨੂੰ ਦੱਸਿਆ ਨਾ, ਮੈਂ ਟਰੋਲ ਨਹੀਂ ਕਰਨ ਲਈ ਬੈਠਾ ਔਰ ਮੈਂ ਤੁਹਾਡੀ ਹਰ ਗੱਲ ਦਾ ਜਵਾਬ ਸੰਜੀਦਤਾ ਨਾਲ, ਤੁਹਾਡੀ ਤੁਸੀਂ ਤੁਹਾਡਾ ਫਰਜ਼ ਬਣਦਾ ਪੁੱਛਣ ਦਾ।
ਨਹੀਂ, ਪਹਿਲੇ ਮੁਖੀ ਸਾਰੇ ਠੀਕ
ਔਰ ਮੈਂ ਤੁਹਾਨੂੰ ਦੱਸ ਰਿਹਾ, ਜਿਹੜੀ ਗੱਲ ਬਾਬਾ ਹਰਨਾਮ ਸਿੰਘ ਧੁੰਮਾ ਦੀ ਹੈ ਨਾ, ਬਾਬਾ ਹਰਨਾਮ ਸਿੰਘ ਧੁੰਮਾ ਦੀ ਗੱਲ ਜਿਹੜੀ ਕੀਤੀ ਜਾ ਰਹੀ ਹੈ, ਬਾਬਾ ਹਰਨਾਮ ਸਿੰਘ ਧੁੰਮਾ ਨੇ, ਤੁਹਾਨੂੰ ਯਾਦ ਹੋਣਾ ਵਾ, ਇੱਕ ਵਾਰੀ ਆਸ਼ੂਤੋਸ਼ ਦਾ ਦੀਵਾਨ Jalandhar ਲੁਧਿਆਣੇ ਦੇ ਵਿੱਚ ਲੱਗ ਰਿਹਾ ਸੀ, ਉਦੋਂ ਵੀ ਪਹਿਲ ਕਦਮੀ ਕੀਤੀ ਸੀ। ਫਿਰ ਉਹਦੇ ਤੋਂ ਬਾਅਦ ਬੇਅਦਬੀ ਦੇ ਮਸਲੇ ਤੇ ਵੀ ਉਹ ਬੋਲੇ ਆ। ਅੱਜ ਜਿਹੜੇ ਬਾਬਾ ਹਰਨਾਮ ਸਿੰਘ ਨੂੰ ਟਰੋਲ ਕਰ ਰਹੇ ਆ ਨਾ, ਮੈਂ ਸ਼੍ਰੋਮਣੀ ਕਮੇਟੀ ਦਾ ਇੱਕ ਸਾਬਕਾ ਸੇਵਾਦਾਰ ਵੀ ਹਾਂ ਔਰ ਦਮਦਮੀ ਟਕਸਾਲ 'ਚ ਵੀ ਅਸੀਂ ਸੇਵਾ ਕਰਦੇ ਰਹੇ ਹਾਂ। ਔਰ ਮੇਰਾ ਜਿਹੜਾ ਪੱਖ ਇਹ ਆ ਕਿ ਜਿਹੜੇ ਬੰਦੇ ਅੱਜ ਬਾਬਾ ਹਰਨਾਮ ਸਿੰਘ ਨੂੰ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਰਹੇ ਜੋ ਟਰੋਲ ਕਰ ਰਹੇ ਆ, ਉਹ ਕਿਸੇ ਟਾਈਮ ਤੇ ਦਮਦਮੀ ਟਕਸਾਲ ਦਾ ਉਹ ਵੀ ਹਿੱਸਾ ਸੀ, ਉਹ ਵੀ ਉਸ ਦਮਦਮੀ ਟਕਸਾਲ ਦੇ ਵਿੱਚ ਹੈਗੇ ਸੀ। ਜਦੋਂ ਕਿਸੇ ਦਾ ਨਿੱਜ ਸਵਾਰਥ ਨਹੀਂ ਪੂਰਾ ਹੁੰਦਾ ਤੇ ਉਹ ਕਿਸੇ ਨਾ ਕਿਸੇ ਨੂੰ ਟਰੋਲ ਕਰਦਾ। ਮੈਨੂੰ ਵੀ ਦਸ ਬੰਦੇ ਕਹਿਣ ਵਾਲੇ ਹੋਣਗੇ, ਪਰ ਮੈਂ ਇਹ ਗੱਲ ਕਹਿੰਦਾ ਵਾਂ ਕਿ ਜਿਹੜਾ ਕੱਲ੍ਹ ਦਾ ਮਸਲਾ ਨਾ, ਉਹ ਮਸਲਾ ਪੰਥ ਨਾਲ ਰਿਲੇਟਡ ਆ। ਜੇ ਬਾਬਾ ਹਰਨਾਮ ਸਿੰਘ ਨੇ ਪਹਿਲ ਕਦਮੀ ਕੀਤੀ ਆ, ਉਹਦੇ ਤੇ ਕੰਮ ਅਸੀਂ ਉਹਦੇ ਤੇ ਪਹਿਰਾ ਦੇਵਾਂਗੇ। ਜੇ ਮੈਂ ਜਾ ਕੇ ਉੱਥੇ ਪੁੱਛਦਾ, ਬਾਬਾ ਜੀ ਤੁਸੀਂ ਉੱਥੇ ਗਏ, ਉੱਥੇ ਗਏ, ਉਹ ਮੇਰਾ ਸਿੱਖ ਹੋਣ ਦੇ ਫਰਜ਼ ਨਹੀਂ ਬਣਦਾ, ਪੁੱਛਣਾ ਫਰਜ਼ ਬਣਦਾ ਵਾ, ਪਰ ਉਹ ਇੱਕ ਵੱਖਰਾ ਪਲੇਟਫਾਰਮ ਹੈ। ਅੱਜ ਮੈਂ ਜਿਹੜੀ ਗੱਲ ਕਰਨ ਡਿਆ, ਮੇਰਾ ਮਕਸਦ ਇਹ ਆ ਕਿ ਮੈਂ ਬਾਬਾ ਹਰਨਾਮ ਸਿੰਘ ਉਹਨਾਂ ਨੇ ਹੁਣ ਪ੍ਰੋਗਰਾਮ ਦਿੱਤਾ, ਮੈਂ ਇਹ ਪ੍ਰੋਗਰਾਮ ਦਸ ਤਰੀਕ ਨੂੰ ਵੀ ਪਹਿਲਾਂ ਜਾ ਕੇ ਆਇਆ, ਬਾਹਰਲੇ ਸਿੱਖਾਂ ਦੀ ਵੀ ਮੰਗ ਸੀ ਔਰ ਹੁਕਮਨਾਮਾ ਵੀ ਲਾਗੂ ਹੋਣਾ ਚਾਹੀਦਾ ਸੀ। ਜਿਹੜਾ ਜਥੇਦਾਰਾਂ ਨੂੰ ਸਸਪੈਂਡ ਕੀਤਾ ਗਿਆ, ਉਹਦਾ ਵੀ ਰੀਜ਼ਨ ਸਾਹਮਣੇ ਆਉਣਾ ਚਾਹੀਦਾ। ਕੱਲ੍ਹ ਦਾ ਸਾਡਾ ਮੇਨ ਮਕਸਦ ਇਹ ਆ। ਔਰ ਜਿਹੜੇ ਜਿਹੜੇ ਗੁੰਮਰਾਹ ਕਰਨ ਵਾਲੀਆਂ ਗੱਲਾਂ ਕਰਦੇ ਨਾ, ਉਹ ਕਰਨ, ਪੁੱਛਣ, ਸਵਾਲ ਕਰਨਾ ਫਰਜ਼ ਹੈ ਸਿੱਖ ਦਾ, ਸਿੱਖ ਨਾਲ ਵਿਚਾਰ ਕਰਨਾ ਫਰਜ਼ ਹੈ, ਤਕਰਾਰ ਕਰਨਾ ਫਰਜ਼ ਨਹੀਂ ਗਾ। ਹਾਂ, ਪੁੱਛਣਾ ਬਣਦਾ ਵਾ, ਪਰ ਜਦੋਂ ਗੱਲ ਮਿਸ਼ਨ ਕਿਸੇ ਵੀ ਸੰਘਰਸ਼ ਦੀ ਹੋਵੇ, ਉਦੋਂ ਸਾਨੂੰ ਜਾਗ ਆ ਜਾਂਦੀ ਆ। ਤੇ ਜਦੋਂ ਅਸੀਂ ਪਹਿਲਾਂ ਸ਼ਾਂਤਮਈ ਤਰੀਕੇ ਨਾਲ ਬੈਠੇ ਰਹਿੰਦੇ ਹਾਂ, ਫਿਰ ਆਪਾਂ ਪਰਸਨਲ ਵਿਊ ਲੈਣ ਲਈ ਤਿਆਰ ਹੈ ਨਾ। ਇਹ ਵਿਊ ਵੀ ਤਾਂ ਇੱਕ ਲਾਲਚੀ, ਇੱਕ ਸਵਾਰਥੀ ਹੈ ਨਾ। ਮੈਂ ਕਹਿੰਦਾ ਸਾਨੂੰ ਸਵਾਰਥ ਛੱਡਣੇ ਪੈਣੇ ਆ। ਜੇ ਅਸੀਂ ਪੁੱਛਣਾ ਨਾ ਕਿਸੇ ਨੂੰ, ਫਿਰ ਸਾਨੂੰ ਖੁਦ ਉਹ ਸਵਾਰਥਾਂ ਤੋਂ ਪਰੇ ਹੋ ਕੇ, ਹੁਣ ਜਿਹੜੇ ਬੰਦੇ ਜ਼ਿਆਦਾ ਬੋਲ ਰਹੇ ਆ ਨਾ, ਉਹਨਾਂ ਦਾ ਤੁਸੀਂ ਪੜਤਾਲ ਕਰੋ, ਦਮਦਮੀ ਟਕਸਾਲ ਦੇ ਹੀ ਵਿਦਿਆਰਥੀ ਆ ਔਰ ਦਮਦਮੀ ਟਕਸਾਲ 'ਚ ਹੀ ਰਹੇ ਆ। ਮੈਨੂੰ ਨਹੀਂ ਪਤਾ ਉਹ ਕਾਹਦਾ ਕਰਕੇ ਬੋਲ ਰਹੇ ਆ। ਹਾਂ, ਜਿੱਥੇ ਕੋਈ ਜਿੱਥੇ ਜਿਹੜਾ ਕਾਰਨ ਆ, ਉਹਦੇ ਤੇ ਅਸੀਂ ਪੁੱਛਦੇ ਵੀ ਆ, ਬਹਿਸ ਵੀ ਕਰਦੇ ਆ ਔਰ ਕਰਦੇ ਰਵਾਂਗੇ। ਮਤਲਬ ਕਿ ਮੈਂ ਤੁਹਾਨੂੰ ਆਖੀ ਜਾਵਾਂ ਨਹੀਂ ਜੀ ਬਾਬਾ ਜੀ, ਔਰ ਇਹ ਗੱਲਾਂ ਜਿਹੜੀਆਂ, ਮੇਰਾ ਮਕਸਦ ਅੱਜ ਜਿਹੜਾ ਕਾਨਫਰੰਸ ਸੀ ਨਾ, ਵੀ ਮੈਂ ਉਸ ਪ੍ਰੋਗਰਾਮ ਨੂੰ, ਮੈਂ ਪਹਿਲਾਂ ਵੀ ਇਹ ਜਿਹੜਾ ਪ੍ਰੋਗਰਾਮ ਉੱਤੇ ਲਿਖਿਆ ਹੋਇਆ ਸੀ ਕਿ ਹੋਲੇ ਮਹੱਲੇ ਤੋਂ ਬਾਅਦ ਸੰਗਤਾਂ ਅਨੰਦਪੁਰ ਸਾਹਿਬ ਤੋਂ ਆਏਗਾ, ਅਸੀਂ ਜਾਵਾਂਗੇ। ਹੁਣ ਅਸੀਂ ਉਹ ਮੈਸੇਜ ਸਮਝ ਕੇ ਅਸੀਂ ਉਸ ਪ੍ਰੋਗਰਾਮ ਨੂੰ ਸਮਰਥਨ ਕਰ ਰਹੇ ਹਾਂ ਔਰ ਉਹਦੇ ਨਾਲ ਜਾ ਰਹੇ ਹਾਂ। ਉਹ ਕੀ ਕਰਦੇ ਉਹ ਤੋਂ ਬਾਅਦ ਪਤਾ ਨਹੀਂ, ਅਸੀਂ ਇਹ ਲੜਾਈ ਜਾਰੀ ਰੱਖਾਂਗੇ। ਉਹਨਾਂ ਦਾ ਕੱਲ੍ਹ ਦਾ ਜਿਹੜਾ ਧਰਨਾ ਵਾ, ਉਹਦੇ ਵਿੱਚ ਅਸੀਂ ਸਮਰਥਨ ਕਰ ਰਹੇ ਹਾਂ। ਉਹਦੇ ਤੋਂ ਬਾਅਦ ਅਸੀਂ ਬਹੁਤ ਸਾਰੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਇਸ਼ੂ ਆ, ਬਹੁਤ ਸਾਰੇ ਜਿਹੜੇ ਇਹਨਾਂ ਦੇ ਗੁਨਾਹ ਆ, ਮੈਂ ਖੁਦ ਮੁਲਾਜ਼ਮ ਸੀ, ਮੈਂ ਸ਼੍ਰੋਮਣੀ ਕਮੇਟੀ ਤੋਂ ਰਿਜ਼ਾਈਨ ਦਿੱਤਾ ਔਰ ਇਹ ਗੱਲ ਮੈਂ ਸਪਸ਼ਟ ਕੀਤੀ ਸੀ ਵੀ ਜਿਸ ਦਿਨ ਗਿਆਨੀ ਹਰਪ੍ਰੀਤ ਸਿੰਘ ਜੀ ਅਸਤੀਫਾ ਦੇ ਕੇ ਜਾ ਰਹੇ ਸੀ, ਉਦੋਂ ਤੁਸੀਂ ਸਾਰਿਆਂ ਨੇ ਕਿਹਾ ਨਹੀਂ ਜੀ ਅਸੀਂ, ਉਦੋਂ ਲੋਕਾਂ ਦਾ ਵਹਾਅ ਸੀ, ਲੋਕਾਂ ਦੇ ਵਿੱਚ ਵਿਰੋਧ ਸੀ, ਤੁਸੀਂ ਕਿਹਾ ਨਹੀਂ ਹਰਪ੍ਰੀਤ ਸਿੰਘ ਨਹੀਂ ਜਾ ਸਕਦੇ, ਉਹਨੂੰ ਤੁਸੀਂ ਫਿਰ ਦੁਬਾਰਾ ਲਿਆਂਦਾ, ਫਿਰ ਤੁਸੀਂ ਉਹਨੂੰ ਦੁਬਾਰਾ ਆਪਣੇ ਕੜਿੱਕੇ 'ਚ ਲਿਆ ਕੇ ਫਿਰ ਉਹਦੇ ਤੇ ਇਲਜ਼ਾਮ ਲਾ ਕੇ ਕੱਢਿਆ। ਜਿਸ ਦਿਨ ਮੈਂ ਸ਼੍ਰੋਮਣੀ ਕਮੇਟੀ ਛੱਡੀ ਸੀ, ਮੈਂ ਵੀ ਸਿਧਾਂਤਾਂ ਤੇ ਛੱਡੀ ਸੀ, ਮੈਂ ਵੀ ਜੇ ਉੱਥੇ ਰਹਿ ਜਾਂਦਾ ਤੇ ਮੇਰੇ ਤੇ ਵੀ ਇਲਜ਼ਾਮ ਲਾਉਣੇ ਸੀ ਵੀ ਆਟਾ ਚੁੱਕਦਾ ਫੜਿਆ ਗਿਆ, ਇਹ ਜੀ ਸੁੱਤਾ ਫੜਿਆ ਗਿਆ ਤੇ ਜੀ ਕੜਾਹ ਜ਼ਿਆਦਾ ਖਾਂਦਾ ਫੜਿਆ ਗਿਆ। ਇਹ ਗੱਲਾਂ ਜਿਹੜੀਆਂ ਇਹਨਾਂ ਨੂੰ ਸੋਭਦੀਆਂ ਵਾ। ਜਿਹੜਾ ਸੱਚਾ ਸੁੱਚਾ ਸਿੱਖ ਆ ਉਹ ਇਦਾਂ ਦੀ ਹਰਕਤ ਨਹੀਂ ਕਰਦਾ ਜਿਹੜੀ ਹਰਕਤ ਇਹਨਾਂ ਨੇ ਜਥੇਦਾਰਾਂ ਨਾਲ ਕੀਤੀ ਆ। ਇਹ ਤਾਂ ਮਸੰਦਾਂ ਨੂੰ ਵੀ ਲੰਘ ਗਏ, ਇਹਨਾਂ ਨੂੰ ਤੇ ਮਸੰਦਾਂ ਦਾ ਨਾਮ ਵੀ ਨਹੀਂ ਦੇ ਸਕਦੇ।
ਸਰ, ਇੱਕ ਸਵਾਲ ਹੈ, ਤੁਸੀਂ ਬਰਗਾੜੀ ਕਾਂਡ ਤੇ ਜਾਂ ਹੋਰ ਜਿਹੜੇ Punjab 'ਚ ਕਾਂਡ ਹੋਏ ਆ, ਜਿੰਨੇ ਵੀ ਬੇਅਦਬੀ ਕਾਂਡ ਹੋਏ ਆ, ਤੇ ਸਰ ਜਿੰਨੇ ਵੀ ਆਪਾਂ ਗੱਲ ਕਰੀਏ ਅਕਾਲੀ ਦਲ ਤੋਂ ਲੈ ਕੇ ਕਾਂਗਰਸ ਸਰਕਾਰ ਦਾ ਕੈਪਟਨ ਖੁਦ ਸਿੱਖ ਰਹੇ ਨੇ, ਹੁਣ ਭਗਵੰਤ ਮਾਨ ਦੀ ਸਰਕਾਰ, ਕੁੰਵਰ ਵਿਜੇ ਪ੍ਰਤਾਪ ਜੀ ਨੇ ਵੀ ਆਪਣੀ ਰਿਪੋਰਟ ਬਣਾ ਲਈ ਸੀਗੀ, ਲੇਕਿਨ ਉਹਨਾਂ ਨੂੰ ਵੀ ਆਪਣੀ ਨੌਕਰੀ ਛੱਡਣੀ ਪੈ ਗਈ, ਪਾਰਟੀ 'ਚ ਜਾਣਾ ਪੈ ਗਿਆ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਅੱਛਾ, ਉਹ ਲੰਬਾ ਹੋ ਜਾਂਦਾ।
ਮੈਂ ਇਹ ਗੱਲ ਕਹਿਣਾ ਚਾਹੁੰਦਾ ਜੀ, ਜਿਹੜਾ ਬਰਗਾੜੀ ਵਾਲਾ ਮਸਲਾ ਨਾ, ਦਾਸ ਨੇ ਉਸ ਮੋਰਚੇ ਤੇ ਵੀ ਹਾਜ਼ਰੀ ਭਰੀ, ਔਰ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਆਪਣੀ ਕਾਨਫਰੰਸ ਲੰਮੀ ਹੋ ਜਾਣੀ ਆ, ਲੇਕਿਨ ਮੈਂ ਕਾਨਫਰੰਸ ਲੈ ਕੇ ਨਹੀਂ ਚੱਲ ਰਿਹਾ, ਮੈਂ ਵਿਚਾਰਾਂ ਦੀ ਗੱਲ ਕਰ ਰਿਹਾ। ਤੁਸੀਂ ਚਾਰ ਬੰਦੇ ਬੈਠੇ ਸੀ, ਸਤਸੰਗ ਕਰ ਰਹੇ ਆ। ਮੈਂ ਬਰਗਾੜੀ ਦੇ ਮੋਰਚੇ ਤੇ ਜਦੋਂ ਗਿਆ, ਹੁਣ ਬਰਗਾੜੀ ਦਾ ਮੋਰਚਾ ਦੋ ਬੰਦੇ ਲੀਡ ਕਰ ਰਹੇ ਸੀ, ਔਰ ਜਦੋਂ ਉੱਥੇ ਸਾਰੇ ਜਾਣੇ ਗਏ, ਉੱਥੇ ਕੀ ਚੱਲ ਰਿਹਾ ਸੀ? ਬਰਗਾੜੀ ਚੋਂ ਸਰਕਾਰ ਲੱਭ ਰਹੀ ਸੀ ਕਿ ਬਰਗਾੜੀ ਦਾ ਮੁੱਦਾ ਮੁੱਦਾ ਨਹੀਂ ਰਹਿਣ ਦਿੱਤਾ, ਉਹਨੂੰ ਇੱਕ ਜਨਤਕ ਮੁੱਦਾ ਬਣਾ ਲਿਆ। ਜਿਵੇਂ ਕਾਂਗਰਸ ਨੇ ਜੂਨ ਉੱਨੀ ਸੌ ਚੁਰਾਸੀ 'ਚ ਇੰਨਾ ਕਤਲੇਆਮ ਹੋਇਆ, ਔਰ ਉਹ ਉਹ ਉਹਦੇ ਲਈ ਉਹਦੇ ਲਈ ਉਹਨੂੰ ਕੰਟਰੋਵਰਸੀ ਕਰਕੇ ਸਰਕਾਰਾਂ ਬਣਾਈਆਂ, ਉਹਦਾ ਜਸਟੀਫਾਈ ਨਹੀਂ ਕੀਤਾ, ਬਲਕਿ ਉਹ ਜਿਹੜੇ ਇਹ ਮੁੱਦੇ ਸੀ ਨਾ ਧਾਰਮਿਕ ਮੁੱਦੇ, ਜਿਹਦੇ ਨਾਲ ਕਿਸੇ ਕਿਤੇ ਵਧੀਕੀ ਹੋਈ ਆ, ਚਾਹੇ ਕਿਸੇ ਵੀ ਧਰਮ ਦਾ ਵਾ, ਉਹਨੂੰ ਸਰਕਾਰ ਜਸਟੀਫਾਈ ਕਰਦੀ ਹੁੰਦੀ ਆ, ਉਹਨੂੰ ਮੁੱਦਾ ਨਹੀਂ ਬਣਾਉਂਦੀ ਹੁੰਦੀ। ਇਹ ਤਾਂ ਇੱਥੋਂ ਤੱਕ ਗਿਰ ਗਏ ਰਾਜਨੀਤੀ ਵਾਸਤੇ ਕਿ ਹਰ ਇੱਕ ਬੰਦੇ ਨੇ ਮੁੱਦਾ ਬਣਾ ਕੇ ਵਰਤਿਆ। ਕੁੰਵਰ ਵਿਜੇ ਪ੍ਰਤਾਪ ਉਹਨਾਂ ਦਾ ਵਿਧਾਇਕ ਵਿਚਾਰਾ ਰੌਲਾ ਪਾ ਰਿਹਾ, ਔਰ ਜਦੋਂ ਚੋਣਾਂ ਲੱਗੀਆਂ ਸੀ, ਮੇਰਾ ਹਲਕਾ ਮਜੀਠਾ ਵਾ, ਕੁੰਵਰ ਵਿਜੇ ਪ੍ਰਤਾਪ ਜੀ ਨੂੰ ਕੇਜਰੀਵਾਲ ਨੇ ਕਿਹਾ ਸੀ ਕਿ ਇਹ ਸਾਰਾ ਕੁਝ ਕਰੂਗਾ, ਤੇ ਅੱਜ ਉਸ ਬੰਦੇ ਨੂੰ ਕੈਬਨਿਟ ਦੇ ਵਿੱਚ ਕਿਸੇ ਥਾਂ ਤੇ ਖਿਲਾਰਿਆ ਵੀ ਨਹੀਂਗਾ। ਇਹ ਜਵਾਬ ਸਰਕਾਰਾਂ ਤੋਂ ਲੋਕਾਂ ਨੇ ਆਉਣ ਵਾਲੇ ਟਾਈਮ ਤੇ ਪੁੱਛਣਾ ਵਾ। ਪਰ ਮੈਂ ਇਹ ਗੱਲ ਨਾਲ ਕਹਿਣਾ ਚਾਹੁੰਦਾ, ਤਾੜਨਾ ਕਰਨਾ ਚਾਹੁੰਦਾ ਵਾਂ ਕਿ ਜਿਹੜੇ ਬੰਦਿਆਂ ਨੇ ਗੁਰੂ ਸਾਹਿਬ ਦੇ ਨਾਂ ਤੇ ਵੋਟਾਂ ਮੰਗੀਆਂ ਵਾ, ਭਾਵੇਂ ਉਹ ਕੈਪਟਨ ਅਮਰਿੰਦਰ ਆ, ਭਾਵੇਂ ਉਹ ਪ੍ਰਕਾਸ਼ ਸਿੰਘ ਬਾਦਲ ਸੀ, ਭਾਵੇਂ ਉਹ ਸੁਖਬੀਰ ਬਾਦਲ ਸੀ, ਤੇ ਭਾਵੇਂ ਉਹ ਅਜੋਕਾ ਭਗਵੰਤ ਮਾਨ ਆ, ਇਹਦਾ ਲੇਖਾ ਉਹਨਾਂ ਨੂੰ ਦੇਣਾ ਪੈਣਾ ਵਾ।